ਮਹੀਨੇ ਹੋ ਗਏ ਸੀ ਮੈਨੂੰ ਪੀਰੀਅਡ ਨਹੀਂ ਆਉਂਦੇ ਸੀ ਅਤੇ ਜਦੋਂ ਫਿਰ ਮੈਂ ਅਲਟਰਾਸਾਊਂਡ ਕਰਾਈ ਤਾਂ ਉਹਦੇ ਵਿੱਚ ਬੱਚੇਦਾਨੀ ਦੇ ਵਿੱਚ ਪਾਣੀ ਵਾਲੀਆਂ ਰਸੌਲੀਆਂ ਆਈਆਂ। ਡਾਕਟਰ ਦਪਿੰਦਰਜੀਤ ਸਿੰਘ ਕੋਲੋਂ ਦਵਾਈ ਖਾਧੀ ਅਤੇ ਹੁਣ ਤਿੰਨਾਂ ਮਹੀਨਿਆਂ ਤਿੰਨ ਮਹੀਨੇ ਦਵਾਈ ਖਾਣ ਤੋਂ ਬਾਅਦ, ਅਲਟਰਾਸਾਊਂਡ ਕਰਵਾਉਣ ਤੋਂ ਬਾਅਦ ਰਸੌਲੀਆਂ ਖਤਮ ਹੋ ਗਈਆਂ। ਬਹੁਤ ਬਹੁਤ ਧੰਨਵਾਦ ਕਰਦੀ ਇਸ ਡਾਕਟਰ ਸਾਹਿਬ ਦਾ ਮੈਂ। ਮਹੀਨੇ ਹੋ ਗਏ ਸੀ ਮੈਨੂੰ ਪੀਰੀਅਡ ਨਹੀਂ ਆਉਂਦੇ ਸੀ ਅਤੇ ਜਦੋਂ ਫਿਰ ਮੈਂ ਅਲਟਰਾਸਾਊਂਡ ਕਰਾਈ ਤਾਂ ਉਹਦੇ ਵਿੱਚ ਬੱਚੇਦਾਨੀ ਦੇ ਵਿੱਚ ਪਾਣੀ ਵਾਲੀਆਂ ਰਸੌਲੀਆਂ ਆਈਆਂ। ਉਹ ਤੋਂ ਬਾਅਦ ਮੈਂ ਇਹਨੇ ਇਹਨਾਂ ਡਾਕਟਰ ਸਾਹਿਬ ਕੋਲੋਂ ਮੈਡੀਸਿਨ ਖਾਧੀ, ਦਵਾਈ। ਤਿੰਨ ਮਹੀਨਿਆਂ ਦੇ ਵਿੱਚ ਵਿੱਚ ਮੈਨੂੰ ਪੀਰੀਅਡ ਵੀ ਆ ਗਏ ਅਤੇ ਬਾਅਦ ਵਿੱਚ ਤਿੰਨਾਂ ਮਹੀਨਿਆਂ ਬਾਅਦ ਮੈਂ ਅਲਟਰਾਸਾਊਂਡ ਕਰਾਈ ਅਤੇ ਮੇਰੀਆਂ ਬੱਚੇਦਾਨੀ 'ਚ ਪਾਣੀ ਵਾਲੀਆਂ ਰਸੌਲੀਆਂ ਨਹੀਂ ਸੀ। ਇਸ ਕਰਕੇ ਬਹੁਤ ਬਹੁਤ ਧੰਨਵਾਦ ਕਰਦੀ ਮੈਂ ਡਾਕਟਰ ਸਾਹਿਬ ਦਾ ਕਿ ਮੇਰਾ ਦੁੱਖ ਦੂਰ। ਤਿੰਨਾਂ ਮਹੀਨਿਆਂ ਬਾਅਦ ਮੈਂ ਰਿਪੋਰਟ ਕਰਾਈ ਸੀ ਅਤੇ ਪਾਣੀ ਵਾਲੀਆਂ ਰਸੌਲੀਆਂ ਖਤਮ ਹੋ ਗਈਆਂ ਨੇ। ਹਾਂਜੀ, ਬਹੁਤ ਦਪਿੰਦਰਜੀਤ ਸਿੰਘ ਡਾਕਟਰ, ਇਹਨਾਂ ਇਹਨਾਂ ਦੇ ਕੋਲੋਂ ਮੈਂ ਦਵਾਈ ਖਾਧੀ ਸੀ ਅਤੇ ਬੱਚੇਦਾਨੀ ਵਾਲੀਆਂ ਰਸ ਪਾਣੀ ਵਾਲੀਆਂ ਰਸੌਲੀਆਂ ਸੀ, ਇਹਨਾਂ ਕੋਲ ਮੈਂ ਦਵਾਈ ਖਾਧੀ ਅਤੇ ਹੁਣ ਖਤਮ ਹੋ ਚੁੱਕੀਆਂ।